ਦੇਸ਼ ਵਿਦੇਸ਼ ਵਿੱਚ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਦਾਸ ਗੁਰਦੀਪ ਸਿੰਘ ਖਾਲਸਾ। ਗੁਰੂ ਪਿਆਰਿਓ, ਦਾਸ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਦਾਸ ਨੇ ਇੱਕ ਵੀਡੀਓ ਦੇਖੀ ਤੇ ਮੈਂ ਚਾਹੁੰਦਾ ਵੀ ਉਹ ਵੀਡੀਓ ਤੁਸੀਂ ਵੀ ਸਾਰੇ ਦੇਖੋ। ਸ਼ਾਇਦ ਬਹੁਤ ਸਾਰੇ ਵੀਰਾਂ, ਭੈਣਾਂ, ਭਰਾਵਾਂ ਨੇ ਦੇਖ ਵੀ ਲਈ ਹੋਣੀ ਆ, ਪਰ ਆਪਾਂ ਇੱਥੇ ਕੁਝ ਬਚਨ ਵੀ ਸਾਂਝੇ ਕਰਾਂਗੇ। ਪਹਿਲੇ ਇਹ ਵੀਡੀਓ ਦੇਖ ਲਓ ਤੁਸੀਂ ਸਾਰੇ।
ਸਾਡੀ ਮੱਝ ਸੀ। ਅੱਗੇ ਸਾਡਾ ਬੱਚਾ ਵੀ, ਇਹ ਵੀ ਮਰ ਗਿਆ ਚਮੜੀ ਦੇ ਰੋਗ ਨਾਲ। ਸੱਪ ਫਿਰਨ ਦੇ ਸੀ ਕਿੱਦਣ ਦੇ ਸਾਡੇ ਘਰਾਂ ਕੋਲ। ਮੈਂ ਮੰਮਾ ਨੂੰ ਕਿਹਾ ਸੀ ਵੀ ਸੱਪ ਘੁੰਮਦੇ ਫਿਰਦੇ ਆ, ਨਿਗਾਹ ਰੱਖਿਓ। ਪਰ ਫੇਰ ਵੀ ਅੱਜ ਸਾਡੀ ਝੋਟੀ ਲੜ ਹੀ ਗਿਆ।
ਸੱਪ ਲੜ ਗਿਆ ਪੁੱਤ?
ਹਾਂਜੀ। ਸਾਡੇ ਗਵਾਂਢੀ ਵੀ ਦੱਸਦੇ ਸੀ ਵੀ ਸੱਪ ਤੁਰੇ ਫਿਰਦੇ ਆ ਤੁਹਾਡੇ ਘਰਾਂ ਕੋਲ। ਤੇ ਮੰਮਾ ਨੂੰ ਉਦਣ ਵੀ ਆ ਕੇ ਦੱਸਿਆ ਸੀ।
ਗੁਰੂ ਪਿਆਰਿਓ, ਪਹਿਲਾਂ ਇਹਨਾਂ ਬੱਚਿਆਂ ਦੇ ਵੇਖੋ ਵੀ ਸਾਰੇ ਬੱਚਿਆਂ ਨੇ ਦੇਖੋ, ਅੰਮ੍ਰਿਤਧਾਰੀ ਬੱਚੇ ਆ, ਕਿੰਨੇ ਸੋਹਣੇ ਲੱਗ ਰਹੇ ਗੁਰੂ ਪਿਆਰਿਓ। ਆਪਾਂ ਲੋਕੀ ਕਹਿੰਦੇ ਆ ਵੀ ਲੋਕ ਸਿੱਖ ਨਹੀਂ ਬਣਦੇ, ਸਿੱਖ ਨਹੀਂ ਬਣਦੇ। ਤੇ ਜੇਕਰ ਕੋਈ ਸਿੱਖ ਬਣਿਆ ਆ, ਸਿੱਖੀ ਵਿਚਾਰਧਾਰਾ ਨਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਹੁਕਮ ਮੰਨ ਕੇ ਪੰਜ ਕਕਾਰ ਧਾਰਨੀ ਆ, ਵੇਖੋ ਸਾਰਾ ਦਾ ਸਾਰਾ ਪਰਿਵਾਰ ਅੰਮ੍ਰਿਤਧਾਰੀ ਆ ਗੁਰੂ ਪਿਆਰਿਓ। ਪਰ ਸਾਡੀ ਕੌਮ ਕੀ ਕਰ ਰਹੀ ਆ? ਗੁਰੂ ਪਿਆਰਿਓ, ਹਰ ਤੀਜੇ ਦਿਨ ਇੱਕ ਵੀਡੀਓ ਰਿਲੀਜ਼ ਹੁੰਦੀ ਆ, ਜਿਹਦੇ ਵਿੱਚ ਗ੍ਰੰਥੀ ਸਿੰਘ ਰੋਂਦੇ ਹੁੰਦੇ ਆ ਕਿ ਸਾਡਾ ਗੁਜ਼ਾਰਾ ਨਹੀਂ ਹੁੰਦਾ, 5-5, 6-6 ਹਜ਼ਾਰ ਸਾਡੀਆਂ ਤਨਖਾਹਾਂ ਆ ਤੇ ਮਰ ਕੇ ਸਾਡਾ 7-8 ਹਜ਼ਾਰ ਰੁਪਈਆ ਮਹੀਨਾ ਬਣਦਾ ਤੇ ਸਾਡਾ ਜਿਹੜਾ ਘਰ ਦਾ ਗੁਜ਼ਾਰਾ ਨਹੀਂ ਹੁੰਦਾ ਤੇ ਅਸੀਂ ਆਪਣੇ ਬੱਚਿਆਂ ਨੂੰ ਅੱਗੇ ਗ੍ਰੰਥੀ ਸਿੰਘ ਨਹੀਂ ਬਣਾਉਣਾ। ਹਰ ਦੂਜੇ ਦਿਨ ਇਹੋ ਜਿਹੀ ਕੀ ਵੀਡੀਓ ਵੇਖਣ ਨੂੰ ਮਿਲਦੀ ਜਿਸ 'ਚ ਸਿੱਖਾਂ ਦੇ ਆਰਥਿਕ ਹਾਲਾਤ ਵੀ ਕਹਿ ਲਈਏ ਵੀ ਇੰਨੇ ਕੁ ਮਾੜੇ ਆ ਵੀ ਟੱਪਰ ਵਾਸੀਆਂ ਤੋਂ ਵੀ ਜ਼ਿਆਦਾ ਕੁਝ ਕੁ ਸਿੱਖਾਂ ਦੇ ਹਾਲਾਤ ਮਾੜੇ ਆ ਸਾਡੇ। ਕਿੰਨੇ ਦੁੱਖ ਦੀ ਗੱਲ ਆ। ਪਰ ਸਾਡੇ ਕੁਝ ਕੁ ਮੂਰਖ ਲੋਕ ਜਿਹੜੇ ਕਿ ਆਪਣੀ ਵਾਹ ਵਾਹ ਖੱਟਣ ਦੇ ਚੱਕਰ 'ਚ, ਮੈਂ ਤੇ ਅਕਲ ਦੇ ਦੁਸ਼ਮਣ ਕਵਾਂਗਾ ਐਸੇ ਲੋਕਾਂ ਨੂੰ, ਜਿਹੜੇ 20-20 ਕਰੋੜ ਦੇ ਪੀਜ਼ੇ ਲਾਈ ਜਾ ਰਹੇ ਆ, ਪਤਾ ਨਹੀਂ ਕਿੰਨੇ ਕਿੰਨੇ ਕਰੋੜ ਦੀਆਂ ਲਾਹੌਰੀ ਜੀਰੇ, ਕੋਲਡ ਡਰਿੰਕਾਂ ਲੋਕਾਂ ਨੂੰ ਧੱਕੇ ਨਾਲ ਪਿਆਈ ਜਾ ਰਹੇ ਆ। ਤੇ ਅਸਲ 'ਚ ਗੁਰੂ ਪਿਆਰਿਓ, ਇਹ ਇਹੋ ਜਿਹੇ ਲੰਗਰ ਲਾ ਕੇ ਜੇਕਰ ਕਿਸੇ ਨੇ ਕਰੋੜ ਦਾ ਲਾਇਆ ਤੇ ਦੂਜਾ ਬੰਦਾ ਉਹਨੂੰ 2 ਕਰੋੜ ਦਾ ਲਾ ਰਿਹਾ, ਜੇਕਰ ਕਿਸੇ ਨੇ 10 ਕਰੋੜ ਦਾ ਲਾਇਆ ਤਾਂ ਉਹ 20 ਕਰੋੜ ਦਾ ਲਾ ਰਿਹਾ। ਮੈਂ ਕਹਿੰਦਾ ਵੀ ਤੁਹਾਡੇ ਐਸੇ ਲੰਗਰ ਲਾਏ ਦਾ ਕੀ ਫਾਇਦਾ? ਇਹ ਤੁਹਾਡੇ ਸਭ ਲੰਗਰ ਲਾਏ ਖੂਹ ਖਾਤੇ ਪੈ ਰਹੇ ਆ। ਯੂਪੀ ਬਿਹਾਰ ਦੇ ਭਈਏ ਤੁਹਾਡੇ ਲੰਗਰਾਂ ਨਾਲ ਪਲ ਰਹੇ ਆ ਤੇ ਸਾਡੇ ਜਿਹੜੇ ਸਿੱਖ ਆ, ਆਰਥਿਕ ਪੱਖੋਂ ਕਮਜ਼ੋਰ ਆ, ਉਹ ਵਿਚਾਰੇ ਸਿੱਖੀ ਛੱਡਣ ਤੇ ਮਜਬੂਰ ਹੋਏ ਆ। ਕੀ ਕਰਨ ਵਿਚਾਰੇ? ਹੁਣ ਇਹੋ ਜਿਹੇ ਸਿੱਖਾਂ ਦੀ ਮਦਦ ਜੇਕਰ ਕਿਸੇ ਈਸਾਈ ਨੇ ਕਰ ਦਿੱਤੀ ਤੇ ਇਹਨਾਂ ਨੇ ਈਸਾਈ ਬਣਨਾ ਆ।
ਪਰ ਸਾਨੂੰ ਜਿਹੜੇ ਸਿੱਖ, ਮੈਂ ਕਹਿੰਦਾ ਨਜਾਇਜ਼ ਹੀ ਧੱਕੇ ਨਾਲ ਲੋਕਾਂ ਨੂੰ ਖਿਲਾਰ ਖਿਲਾਰ ਕੇ ਲੰਗਰ ਮੂੰਹ 'ਚ ਠੂਸਦੇ ਪਏ ਆ। ਜਿਨ੍ਹਾਂ ਪਹਿਲਾਂ ਢਿੱਡ ਭਰੇ ਆ, ਤੁਸੀਂ ਉਹਨਾਂ ਦੇ ਢਿੱਡ ਭਰੀ ਜਾਂਦੇ ਹੋ, ਪਰ ਜਿਹੜੇ ਭੁੱਖੇ ਆ ਉਹਨਾਂ ਦਾ ਤੁਸੀਂ ਢਿੱਡ ਨਹੀਂ ਭਰ ਰਹੇ। ਗੁਰੂ ਪਿਆਰਿਓ, ਸਾਨੂੰ ਸ਼ਰਮ ਆਉਣੀ ਚਾਹੀਦੀ ਆ। ਅਸੀਂ ਕਾਹਦੇ ਲੰਗਰ ਲਾ ਕੇ ਕਿੱਥੋਂ ਅਸੀਂ ਵਾਹ ਵਾਹ ਖੱਟ ਰਹੇ ਆ? ਸਭ ਤੋਂ ਪਹਿਲੇ ਗੁਰੂ ਪਿਆਰਿਓ, ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਤਿੰਨ ਚੀਜ਼ਾਂ ਕਹੀਆਂ ਸੀ ਵੀ ਇਨਸਾਨ ਵਾਸਤੇ ਤਿੰਨ ਚੀਜ਼ਾਂ ਜ਼ਹਿਰ ਆ। ਉਹ ਆ ਖੰਡ ਤੇ ਖੰਡ ਤੋਂ ਬਣੀਆਂ ਜਿੰਨੀਆਂ ਵੀ ਚੀਜ਼ਾਂ। ਅੱਜ ਵੇਖਿਆ ਜਾਵੇ 50 ਤੋਂ 70% ਭਾਰਤ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਸ਼ੂਗਰ ਹੋ ਚੁੱਕੀ ਆ। ਤੇ ਸ਼ੂਗਰ ਇੱਕ ਲਾਇਲਾਜ ਬਿਮਾਰੀ ਆ ਗੁਰੂ ਪਿਆਰੇ, ਇਹਦਾ ਕੋਈ ਇਲਾਜ ਨਹੀਂ ਹੈਗਾ। ਆ ਥੋੜ੍ਹੇ ਦਿਨ ਪਹਿਲੇ ਗੁਰੂ ਪਿਆਰੇ ਇੱਕ ਮੇਰਾ ਮਿੱਤਰ ਪਿਆਰਾ ਆ, ਉਹਦੀ ਛੋਟੀ ਜਿਹੀ ਬੱਚੀ ਆ, 5 ਕਿ 6 ਸਾਲ ਦੀ ਬੱਚੀ ਆ, ਉਹ ਬਿਮਾਰ ਪੈ ਗਈ ਤੇ ਉਸ ਨੇ ਟੈਸਟ ਕਰਵਾਏ ਤੇ ਜਦੋਂ ਉਹਨੇ ਟੈਸਟ ਕਰਵਾਏ ਤੇ ਉਹ ਬੱਚੀ ਨੂੰ, 6 ਸਾਲ ਦੀ ਬੱਚੀ ਗੁਰੂ ਪਿਆਰਿਓ, ਉਹਨੂੰ ਸ਼ੂਗਰ ਨਿਕਲ ਆਈ। ਹੁਣ ਦੱਸੋ ਉਹ ਬੱਚੀ ਕੀ ਖਾਏਗੀ, ਕੀ ਛੱਡੇਗੀ? ਉਹਦੀ ਜ਼ਿੰਦਗੀ ਇੱਕ ਹਿਸਾਬ ਦੀ ਵੀ ਉਹ ਕੁਝ ਖਾ ਹੀ ਨਹੀਂ ਸਕਦੀ। ਜੇ ਕੁਝ ਖਾਊਗੀ ਤਾਂ ਉਹਦੀ ਸ਼ੂਗਰ ਵੱਧ ਜਾਣੀ ਆ, ਉਹ ਬਿਮਾਰ ਪੈ ਜਾਏਗੀ। ਤੇ ਇਦਾਂ ਹੀ ਪਤਾ ਨਹੀਂ ਹਰ ਦੂਜੇ ਘਰ ਵਿੱਚ ਸ਼ੂਗਰ ਦਾ ਮਰੀਜ਼ ਪਾਇਆ ਜਾ ਰਿਹਾ। ਤੇ ਤੁਸੀਂ ਬੇਵਕੂਫ ਲੋਕ ਧੱਕੇ ਨਾਲ ਲੋਕਾਂ ਨੂੰ ਲਾਹੌਰੀ ਜੀਰੇ, ਸਟਿੰਗਾਂ, ਕੋਲਡ ਡਰਿੰਕਾਂ ਪਿਆਉਣ ਤੇ ਲੱਗੇ ਹੋ। ਉਹ ਯਾਰ ਤੁਹਾਡੀ ਸ਼ਰਧਾ ਆ, ਠੀਕ ਆ, ਆਪਾਂ ਲੰਗਰਾਂ ਤੇ ਕਿੰਤੂ ਪਰੰਤੂ ਨਹੀਂ ਕਰਦੇ, ਤੁਹਾਡੀ ਸ਼ਰਧਾ ਆ, ਪਰ ਆਪਣੇ ਜੇਕਰ ਤੁਸੀਂ ਲੋਕ ਸ਼ਰਧਾਵਾਨ ਹੁੰਦੇ ਨਾ ਤੇ ਤੁਹਾਡੇ ਪਿੰਡ 'ਚ ਹੀ ਤੁਹਾਨੂੰ ਕਿੰਨੇ ਗਰੀਬ ਮਾਤੜ ਆਰਥਿਕ ਪੱਖੋਂ ਸਿੱਖ ਕਮਜ਼ੋਰ ਬੜੇ ਮਿਲ ਜਾਣਗੇ, ਜਿਨ੍ਹਾਂ ਦੀ ਤੁਸੀਂ ਸੇਵਾ ਕਰਕੇ ਪੁੰਨ ਖੱਟ ਸਕਦੇ ਸੀ, ਜਿੱਥੇ ਤੁਸੀਂ ਦਾਨ ਦੀ ਦਿਸ਼ਾ ਬਦਲ ਸਕਦੇ ਸੀ। ਪਰ ਤੁਸੀਂ ਤੇ ਹੰਕਾਰ ਦੇ ਭਰੇ ਹੋਏ ਵੀ ਮੈਂ ਤੇ ਉੱਥੇ ਜਾ ਕੇ ਲੰਗਰ ਲਾਉਣਾ ਆ ਤੇ ਚਾਰ ਬੰਦੇ ਮੈਨੂੰ ਵੇਖਣ ਤੇ ਮੈਂ ਸੈਲਫੀਆਂ ਖਿੱਚਾਂ ਤੇ YouTube ਤੇ ਪਾ ਦਿਆਂ ਕਿ ਮੈਂ ਤੇ ਬੜਾ ਵੱਡਾ ਦਾਨੀ ਸੱਜਣ ਆ। ਮੈਂ ਕਹਿੰਦਾ ਵੀ ਲੱਖ ਦੀ ਲਾਹਨਤ ਆ ਐਸੇ ਲੰਗਰਾਂ ਤੇ, ਵੀ ਕਿੱਥੇ ਤੁਹਾਡੇ ਲੰਗਰ ਜਾ ਰਹੇ ਆ, ਤੁਹਾਡੇ ਲੰਗਰਾਂ ਦਾ ਫਾਇਦਾ ਕੋਈ ਹੋ ਰਿਹਾ? ਉਹ ਯਾਰ ਲੰਗਰ ਲਾਉਣੇ, ਸਿੱਖਾਂ ਦੇ ਬੱਚਿਆਂ ਨੂੰ ਪੜ੍ਹਾਓ। ਫੇਰ ਗੁਰੂ ਪਿਆਰਿਓ ਦੂਜੀ ਚੀਜ਼ ਇਹ ਆ, ਫਰਾਈ ਚੀਜ਼ਾਂ। ਜਿੰਨੀਆਂ ਫਰਾਈ ਚੀਜ਼ਾਂ ਆ ਉਹ ਰਿਫਾਈਨਡ ਵਿੱਚ ਬਣਦੀਆਂ ਪਈਆਂ ਆ, ਕੱਚੇ ਤੇਲ ਵਿੱਚ ਬਣਦੀਆਂ ਪਈਆਂ ਆ, ਗੰਦੇ ਤੇਲ ਵਿੱਚ ਬਣਦੀਆਂ ਪਈਆਂ ਆ, ਉਹ ਬੰਦੇ ਵਾਸਤੇ ਜ਼ਹਿਰ ਆ। ਬੰਦੇ ਖਾ ਕੇ ਬਿਮਾਰ ਹੋ ਰਹੇ ਆ, ਸਟੰਟ ਪੈ ਰਹੇ ਆ, ਹਾਰਟ ਅਟੈਕ ਦੀ ਪਰੇਸ਼ਾਨੀ ਕਿੰਨੀ ਲੋਕਾਂ ਨੂੰ ਆ ਰਹੀ ਆ। ਆ 10-10, 20-20, 25-25 ਸਾਲ ਦੇ ਨੌਜਵਾਨਾਂ ਨੂੰ ਅਟੈਕ ਹੋ ਰਹੇ, ਹਾਰਟ ਅਟੈਕ ਹੋ ਰਹੇ। ਕਿਉਂ ਹੋ ਰਹੇ ਆ? ਕਿਉਂਕਿ ਗਧਾ ਬਿਰਤੀ ਵਾਂਗੂ ਜਾ ਜਾ ਕੇ ਬਰਗਰ, ਨੂਡਲ, ਪੀਜ਼ੇ, ਪਤਾ ਨਹੀਂ ਕੀ ਕੀ ਖਾਈ ਜਾ ਰਹੇ। ਯਾਰ ਇਹ ਸਵਾਦ ਲਈ ਬਣੀਆਂ ਆ, ਖਾਣੀ ਆ ਤੇ ਮਹੀਨੇ 'ਚ ਕਿਤੇ, 2 ਮਹੀਨੇ 'ਚ ਇੱਕ ਅੱਧੀ ਵਾਰੀ ਖਾਓ, ਉਹ ਤੋਂ ਜ਼ਿਆਦਾ ਵਰਕਆਊਟ ਕਰੋ, ਕਸਰਤ ਕਰੋ, ਯੋਗਾ ਕਰੋ।
ਸਾਡੇ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀਓ ਨੇ ਮੱਲ ਅਖਾੜਿਆਂ ਦਾ ਨਿਰਮਾਣ ਕੀਤਾ ਸੀ, ਅਖਾੜਿਆਂ ਦਾ ਨਿਰਮਾਣ ਕੀਤਾ ਸੀ। ਪਰ ਅਫਸੋਸ ਦੀ ਗੱਲ ਇਹ ਆ ਕਿ ਅੱਜ ਦੀ ਤਰੀਕ ਵਿੱਚ ਇੱਕ ਵੀ ਅਖਾੜਾ ਨਹੀਂ ਹੈਗਾ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਨਾਮ ਤੇ, ਜਿੱਥੇ ਸਿੱਖਾਂ ਦੇ ਬੱਚੇ ਜਾ ਕੇ ਭਲਵਾਨੀ ਕਰਦੇ ਹੋਣ, ਫ੍ਰੀ ਟ੍ਰੇਨਿੰਗ ਦਿੱਤੀ ਜਾਂਦੀ ਹੋਵੇ। ਅਸੀਂ ਤਾਂ ਲੋਕਾਂ ਨੂੰ ਪੀਜ਼ੇ ਬਰਗਰ ਲਾ ਲਾ ਕੇ ਤੇ ਮਾਰਦੇ ਪਏ, ਉਹਨਾਂ ਦੇ ਘਰ ਬਿਮਾਰੀਆਂ ਭੇਜਦੇ ਪਏ ਆ। ਤੁਹਾਡਾ ਭਲਾ ਹੋ ਜਾਊਗਾ ਲੰਗਰ ਲਾਉਣ ਵਾਲਿਓ? ਜੇਕਰ ਤੁਸੀਂ ਕਿਸੇ ਨੂੰ ਬਿਮਾਰ ਕਰਦੇ ਪਏ ਜੇ, ਕਿਸੇ ਦੇ ਘਰ ਬਿਮਾਰੀਆਂ ਭੇਜਦੇ ਪਏ ਜੇ, ਤੇ ਤੁਹਾਡਾ ਭਲਾ ਕਿਵੇਂ ਹੋ ਜਾਊਗਾ? ਤੁਹਾਡੇ ਤੋਂ ਗੁਰੂ ਖੁਸ਼ ਕਦੇ ਨਹੀਂ ਹੋ ਸਕਦਾ। ਇਹ ਗੱਲ ਤੁਸੀਂ ਕਦੀ ਨਾ ਸੋਚੋ ਵੀ ਤੁਸੀਂ ਗੁਰੂ ਨੂੰ ਖੁਸ਼ ਕਰ ਲਿਆ। ਤੁਸੀਂ ਸਗੋਂ ਲੋਕਾਂ ਨੂੰ ਬਿਮਾਰ ਕੀਤਾ, ਲੋਕਾਂ ਘਰ ਨਪੁੰਸਕਤਾ ਭੇਜੀ, ਲੋਕਾਂ ਘਰ ਬਿਮਾਰੀਆਂ ਨੂੰ ਸੱਦਾ ਦਿੱਤਾ। ਉੱਤੋਂ ਖਾਣ ਵਾਲੇ ਵੀ ਮੂਰਖ ਆ, ਧੜਾ ਧੜ ਖਾਈ ਜਾ ਰਹੇ, ਪਤਾ ਹੀ ਕੱਖ ਨਹੀਂ। ਯਾਰ, ਤੁਹਾਡੇ ਹੱਥਾਂ 'ਚ ਮੋਬਾਈਲ ਆ, ਇਹਦੇ 'ਚ ਸਰਚ ਕਰ ਮਾਰ ਲਓ ਥੋੜ੍ਹੀ ਬਹੁਤੀ, ਕਿ ਗੰਦ ਮੰਦ ਵੇਖਣ ਨੂੰ ਤੁਸੀਂ ਲੋਕਾਂ ਨੇ ਮੋਬਾਈਲ ਰੱਖੇ ਆ। ਸ਼ਰਮ ਕਰੋ ਮਾੜੀ ਮੋਟੀ। ਫੇਰ ਤੀਜੀ ਗੱਲ ਇਹ ਆ, ਮੈਦਾ। ਮੈਦੇ ਤੋਂ ਬਣੀਆਂ ਗੁਰੂ ਪਿਆਰੇ ਜਿੰਨੀਆਂ ਚੀਜ਼ਾਂ ਆ, ਉਹ ਇਨਸਾਨ ਵਾਸਤੇ ਜ਼ਹਿਰ ਆ। ਹਰ ਇੱਕ ਚੀਜ਼ ਜਿਹੜੀ ਮੈਦੇ ਤੋਂ ਬਣਦੀ ਆ, ਉਹ ਜ਼ਹਿਰ ਆ ਇਨਸਾਨ ਵਾਸਤੇ। ਉਹ ਬਿਮਾਰ ਪਾਏਗੀ ਤੁਹਾਨੂੰ, ਤੁਹਾਡੇ ਸਰੀਰ ਦੀ ਤਾਕਤ ਖਤਮ ਕਰ ਦੇਗੀ। ਉਹ ਜੇ ਪੀਣੀ ਆ, ਸ਼ਰਦਾਈ ਪੀਓ, ਜਗ੍ਹਾ ਜਗ੍ਹਾ ਨਿਹੰਗ ਸਿੰਘਾਂ ਨੇ ਸ਼ਰਦਾਈ ਲਾਈ ਆ, ਉਹ ਪੀਓ ਕੋਲਡ ਡਰਿੰਕਾਂ ਦੀ ਜਗ੍ਹਾ ਤੇ। ਕਿੰਨੇ ਐਤਕੀ ਗਰਮੀਆਂ ਸ਼ਰਦਾਈਆਂ ਲਾਈਆਂ ਨਿਹੰਗ ਸਿੰਘਾਂ ਨੇ, ਕਿੰਨਾ ਵਧੀਆ ਉਪਰਾਲਾ ਆ। ਪੀਓ ਭਰਾਵੋ, ਤਾਕਤਵਰ ਹੋਵੋਗੇ, ਤੁਹਾਡੇ 'ਚ ਪਾਵਰ ਆਊਗੀ। ਜੇਕਰ ਤੁਸੀਂ ਦਾਨ ਕਰਨਾ ਚਾਹੁੰਦੇ ਹੋ ਭਰਾਵੋ, ਤੇ ਆਪਣੇ ਕਿਸੇ ਪਿੰਡ ਦੇ ਗਰੀਬ ਗੁਰਬੇ ਬੱਚੇ ਨੂੰ ਫੜ ਕੇ, ਸਿੱਖ ਨੂੰ, ਅੰਮ੍ਰਿਤਧਾਰੀ ਨੂੰ, ਉਹਦੀ ਪੜ੍ਹਾਈ ਕਰਵਾਓ, ਉਹਨੂੰ ਚੰਗੇ ਕਾਲਜ 'ਚ ਪੜ੍ਹਾਓ, ਉਹਨੂੰ ਪੁਲਿਸ ਅਫਸਰ ਬਣਾਓ, ਜੱਜ ਬਣਾਓ, ਵਕੀਲ ਬਣਾਓ, ਡਾਕਟਰ ਬਣਾਓ। ਜੇਕਰ ਸਾਡੇ ਸਿੱਖ ਬੱਚੇ ਵਕੀਲ, ਡਾਕਟਰ, ਜੱਜ, ਪੁਲਿਸ ਇੰਸਪੈਕਟਰ ਹੋਣਗੇ ਤੇ ਸਾਡੇ ਲੋਕਾਂ ਦੀ ਸੁਣੀ ਜਾਏਗੀ। ਜੇਕਰ ਸਾਡਾ ਕੋਈ ਭੈਣ ਭਰਾ ਹੀ ਕਿਸੇ ਅਦਾਰੇ ਵਿੱਚ ਨਹੀਂ ਹੋਗਾ, ਤੁਹਾਡੀ ਹਿੰਦੂਆਂ ਥੋੜ੍ਹਾ ਸੁਣਨੀ ਹੈ, ਤੁਹਾਡੀ ਈਸਾਈਆਂ ਥੋੜ੍ਹਾ ਸੁਣਨੀ ਹੈ, ਤੁਹਾਡੀ ਮੁਸਲਮਾਨਾਂ ਥੋੜ੍ਹਾ ਸੁਣਨੀ ਹੈ। ਤੁਸੀਂ ਬਣਾਈ ਜਾਓ ਵੱਡੇ ਵੱਡੇ ਧਾਰਮਿਕ ਸਥਾਨ, ਤੁਸੀਂ ਲਾਈ ਜਾਓ ਪੀਜ਼ੇ ਦੇ ਲੰਗਰ। ਤੁਹਾਡੀ ਮੈਂ ਕਹਿੰਦਾ ਵੀ ਇਸ ਹਿਸਾਬ ਨਾਲ ਕਦੇ ਖਾਲਸਾ ਰਾਜ ਨਹੀਂ ਆਉਣਾ ਸਾਨੂੰ। ਜੇਕਰ ਤੁਸੀਂ ਚਾਹੁੰਦੇ ਹੋ ਖਾਲਸਾ ਰਾਜ ਆਵੇ ਭਰਾਵੋ, ਤੇ ਪਹਿਲਾਂ ਆਪਣੇ ਪਿੰਡਾਂ ਵਿੱਚ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ, ਆਪਣੇ ਪੈਸੇ ਦੀ ਖੱਜਲ ਖੁਆਰੀ ਨਾ ਕਰੋ। ਜੇਕਰ ਤੁਸੀਂ ਗੁਰੂ ਨਾਨਕ ਪਾਤਸ਼ਾਹ ਦੇ ਹੁਕਮ ਤੇ ਪਹਿਰਾ ਦਿੰਦੇ ਹੋ ਕਿ ਕਿਰਤ ਕਰੋ ਤੇ ਵੰਡ ਛਕੋ ਤੇ ਨਾਮ ਜਪੋ ਦਾ ਹੋਕਾ ਤੁਸੀਂ ਪਹਿਰਾ ਦਿੰਦੇ ਹੋ, ਤੇ ਉਹ ਇਹ ਨਹੀਂ ਵੀ ਲੋਕਾਂ ਨੂੰ ਬਿਮਾਰ ਕਰੋ, ਲੋਕਾਂ ਦਾ ਬੇੜਾ ਗਰਕ ਕਰ ਦਿਓ, ਸਿੱਖਾਂ ਦੇ ਘਰ ਬਿਮਾਰੀਆਂ ਭੇਜ ਦਿਓ ਵੀ ਸਿੱਖ ਬਚ ਨਾ ਜਾਣ ਕਿਤੇ, ਕਿਤੇ ਕੌਮ ਇਹ ਵੱਧ ਨਾ ਜਾਵੇ ਅੱਗੇ ਕਿਤੇ। ਭਰਾਵੋ, ਲੋਕਾਂ ਨੂੰ ਚੰਗੇ ਲੰਗਰ ਦੀ, ਵਿੱਦਿਆ ਦਾ ਲੰਗਰ ਲਾਓ, ਚੰਗੇ ਲੰਗਰ ਲਾਓ। ਇਹੋ ਬੱਚੇ, ਇਹੋ ਬੱਚੀਆਂ, ਇਹੋ ਸੰਗਤ ਬਿਮਾਰ ਹੋ ਕੇ ਜਿਹੜੀ ਗਰੀਬ ਗੁਰਬੇ ਤੁਹਾਡਾ ਲੰਗਰ ਖਾ ਕੇ ਤੇ ਇਹਨਾਂ ਅਨਮੋਲ ਕਵਾਟਰਿਆਂ ਵਰਗਿਆਂ ਕਿਤੋਂ ਜਾਂ ਮਿੰਟੂ ਵਰਗਿਆਂ ਕੋਲੋਂ ਇਹਨਾਂ ਨੇ ਜਾ ਕੇ ਤੇ ਵਿਚਾਰਿਆਂ, ਕਿਉਂਕਿ ਬਿਮਾਰੀਆਂ ਇਲਾਜ ਕਰਾਉਣ ਨੂੰ ਤੇ ਗਰੀਬ ਕੋਲ ਅੱਗੇ ਪੈਸੇ ਨਹੀਂ ਆ। ਜਿਹੜਾ ਗਰੀਬ ਹੈ ਗੁਰੂ ਪਿਆਰਿਓ, ਉਹ ਤੇ ਪਹਿਲੇ ਬੜਾ ਗਰੀਬ ਆ, ਤੇ ਤੁਹਾਡੇ ਆ ਲੰਗਰ ਖਾ ਕੇ ਉਹਦੇ ਘਰ ਬਿਮਾਰੀ ਵੜ ਗਈ, ਉਹ ਤੇ ਬੇੜਾ ਗਰਕ ਹੋਇਆ ਨਾ। ਗਰੀਬ ਕੋਲ ਤੇ ਆਪਣੀ ਰੋਟੀ ਜੋਗੇ ਪੈਸੇ ਪੂਰੇ ਨਹੀਂ ਹੁੰਦੇ, ਤੁਸੀਂ ਉਹਨਾਂ ਘਰ ਹੋਰ ਬਿਮਾਰੀਆਂ ਵਾੜਤੀਆਂ।
ਉਹ ਗਾਲਾਂ ਹੀ ਕੱਢੂਗਾ ਅਗਲਾ। ਇਸ ਕਰਕੇ ਭਰਾਵੋ, ਆਪਣੇ ਲੰਗਰ ਦੀ ਦਿਸ਼ਾ ਬਦਲੋ। ਲੰਗਰ ਲਾਉਣੇ ਕੋਈ ਮਾੜੀ ਗੱਲ ਨਹੀਂ ਆ, ਠੀਕ ਆ, ਤੁਸੀਂ ਗੁਰੂ ਨੂੰ ਪਿਆਰ ਕਰਦੇ ਹੋ, ਪਰ ਵੇਖੋ ਵੀ ਤੁਸੀਂ ਲੋਕਾਂ ਨੂੰ ਜ਼ਹਿਰ ਕਿਉਂ ਪਰੋਸ ਰਹੇ ਜੇ। ਜੇਕਰ ਵਾਹ ਵਾਹ ਖੱਟਣੀ ਆ, ਤੁਸੀਂ ਵਡਿਆਈ ਪ੍ਰਾਪਤ ਕਰਨੀ ਤਾਂ ਗੁਰੂ ਤੋਂ ਪ੍ਰਾਪਤ ਕਰੋ, ਕਿਸੇ ਇਨਸਾਨ ਕੋਲੋਂ ਪ੍ਰਾਪਤ ਨਾ ਕਰੋ। ਜੇਕਰ ਤੁਸੀਂ ਗੁਰੂ ਤੋਂ ਬੇਮੁਖ ਹੋ ਕੇ ਆਹ ਜ਼ਹਿਰ ਪਰੋਸਣਾ ਆ, ਤੇ ਭਾਈ ਤੁਹਾਡੇ ਨਾਲ ਲੰਗਰਾਂ ਦਾ ਕੋਈ ਫਾਇਦਾ ਨਹੀਂ ਆ। ਤੁਸੀਂ ਬਿਮਾਰੀਆਂ ਪਰੋਸ ਰਹੇ ਜੇ। ਆਪਣੇ ਆਪ ਨੂੰ ਅੰਦਰ ਝਾਤੀ ਮਾਰੋ ਆਪਣੇ ਆਪ ਤੇ, ਤੁਹਾਡੇ ਕੋਲ ਮੋਬਾਈਲ ਹੈ, ਸਰਚ ਕਰੋ, ਵੇਖੋ ਕਿੰਨਾ ਕੁਝ ਤੁਸੀਂ ਗਲਤ ਕਰ ਰਹੇ ਜੇ। ਸੋ ਇੰਨੀਆਂ ਕੁ ਬੇਨਤੀਆਂ ਗੁਰੂ ਪਿਆਰੇ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।